ਤੁਹਾਨੂੰ ਪਤਾ ਨਹੀਂ ਵੀ ਨੋ ਐਂਟਰੀ 'ਚ ਨਹੀਂ ਆਉਣਾ। ਤੁਹਾਡੇ ਮਾਲਕ ਨੇ ਜਦੋਂ ਤੁਹਾਨੂੰ ਭੇਜਦੇ ਆ, ਤੁਹਾਨੂੰ ਦੱਸਦੇ ਨੇ ਵੀ ਇਹ ਸ਼ਹਿਰਾਂ ਦੇ ਵਿੱਚ ਵੇਖੋ, ਤੁਸੀਂ Gurdaspur ਲੰਘ ਆਏ ਹੋ, ਬਾਈਪਾਸ, ਧਾਰੀਵਾਲ ਬਾਈਪਾਸ ਲੰਘ ਆਏ ਹੋ, ਤੇ ਹੁਣ ਇੱਥੇ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅੱਠ ਵਜੇ ਤੋਂ ਪਹਿਲਾਂ ਆ ਜਾਓ ਤੇ ਫਿਰ ਖਾਲੀ ਕਰਕੇ ਤੁਸੀਂ ਲੈ ਜਾਓ, ਤੇ ਸਾਨੂੰ ਕੋਈ ਇਤਰਾਜ਼ ਨਹੀਂ ਗਾ ਹੁੰਦਾ ਵੀ ਅੱਠ ਵਜੇ ਤੋਂ ਪਹਿਲਾਂ ਆਓ ਤੇ ਅੱਠ ਵਜੇ ਤੋਂ ਲੇਟ ਆਓ। ਧੰਨਵਾਦ। ਸੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਜਿਨ੍ਹਾਂ ਨੇ ਇਹ ਹੁਕਮ ਦਿੱਤੇ ਨੇ ਵੀ ਬਿਲਕੁਲ ਸ਼ਹਿਰ ਦੇ ਵਿੱਚ ਕੋਈ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਨਹੀਂ ਹਾਲਾਤ ਹੋਣੇ ਚਾਹੀਦੇ। ਸੋ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹ ਡਿਊਟੀਆਂ ਕਰ ਰਹੇ ਹਾਂ।
ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਮ ਪਬਲਿਕ ਨੂੰ ਮੇਰਾ ਇਹੋ ਮੈਸੇਜ ਆ ਵੀ ਇਹਨੂੰ ਵੇਖ ਕੇ ਵੀ ਤੇ ਜਿਹੜੇ ਭੱਠਾ ਮਾਲਕ ਨੇ, ਜੇ ਹੋਰ ਵੀ ਜਿਹੜੇ ਹੈਗੇ ਨੇ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਇਹੋ ਜਿਹੇ ਬਿਜ਼ਨਸ ਨੇ ਜਿਨ੍ਹਾਂ ਦੇ, ਉਹ ਸ਼ਹਿਰ ਦੇ ਵਿੱਚ ਦਿੱਤੇ ਸਮੇਂ ਤੇ ਅਨੁਸਾਰ ਹੀ ਆਓ। ਅੱਠ ਤੋਂ ਅੱਠ ਨੋ ਐਂਟਰੀ ਹੈ, ਉਹਦੇ ਵਿੱਚ ਨੋ ਐਂਟਰੀ ਵਾਲੇ ਏਰੀਏ 'ਚ ਨਾ ਆਓ, ਤੇ ਜੇ ਆਓਗੇ ਤੇ ਫਿਰ ਇਸ ਤਰ੍ਹਾਂ ਹੀ ਮਾਨ ਪੱਤਰ ਤੁਹਾਡਾ ਮਿਲਦਾ ਰਹੂਗਾ ਜੀ।
ਓਕੇ ਜੀ।